ਜਿਉ ਮੀਨਾ ਹੇਰੈ ਪਸੁਆਰਾ। ਇਹ ਇੱਕ ਦਧੀਰਾ ਪੰਛੀ ਹੁੰਦਾ ਹੈ, ਦਧੀਰਾ ਹੈ ਪੰਛੀ ਦਾ ਨਾਮ, ਪਸੁਆਰਾ ਇਸ ਨੂੰ ਲਿਖਿਆ ਹੈ ਗੁਰਬਾਣੀ ਦੇ ਅੰਦਰ। ਇਹ ਪਾਣੀ ਦੇ ਉੱਤੇ ਚੱਕਰ ਕੱਟਦਾ ਹੈ ਤੇ ਜਦੋਂ ਕੋਈ ਡੱਡੀ ਮੱਛੀ ਉੱਤੇ ਆਉਂਦੀ ਹੈ ਤੇ ਉਸ ਨੂੰ ਪਕੜ ਕੇ ਖਾ ਜਾਂਦਾ ਹੈ। ਇਹ ਜਿਹੜਾ ਦਧੀਰਾ ਪੰਛੀ ਹੈ, ਇਹ ਬਾਬਾ ਨਾਮਦੇਵ ਜੀ ਉਸ ਦੀ ਉਦਾਹਰਨ ਦਿੰਦੇ ਨੇ ਕਿ ਇਸ ਦਾ ਧਿਆਨ ਸਦਾ ਮੱਛੀ ਦੇ ਵਿੱਚ ਹੁੰਦਾ ਹੈ ਕਿ ਮੱਛੀ ਕਦੋਂ ਉੱਤੇ ਆਵੇ, ਕਦੋਂ ਮੈਂ ਇਸ ਨੂੰ ਪਕੜ ਕੇ ਖਾ ਲਵਾਂ। ਇਸ ਦਾ ਸਦਾ ਇੱਕ ਟਿਕ ਲਾ ਕੇ ਇਹ ਮੱਛੀ ਵੱਲ ਵੇਖਦਾ ਰਹਿੰਦਾ ਹੈ। ਮੱਛੀ ਵੱਲ ਵੇਖਦਾ ਹੋਇਆ ਇਸ ਦਾ ਧਿਆਨ ਇੱਕ ਸਕਿੰਟ ਦੇ ਲਈ ਵੀ ਪਰੇ ਨਹੀਂ ਜਾਂਦਾ। ਇਸੇ ਤਰ੍ਹਾਂ ਇਸ ਦੀ ਉਦਾਹਰਨ ਦੇ ਕੇ ਕਹਿੰਦੇ ਨੇ, ਜਿਉ ਮੀਨਾ ਹੇਰੇ ਪਸੁਆਰਾ, ਜਿਵੇਂ ਇਹ ਦਧੀਰਾ ਪੰਛੀ ਇੱਕ ਟਿਕ ਲਾ ਕੇ ਸਦਾ ਹੀ ਮੱਛੀ ਵੱਲ ਵੇਖਦਾ ਰਹਿੰਦਾ ਹੈ, ਤੇ ਪੁਰਖਾ ਤੇਰਾ ਵੀ ਧਿਆਨ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਸਦਾ ਟਿਕਿਆ ਰਵੇ, ਧਿਆਨ ਤੇਰਾ ਕਿਤੇ ਹੋਰ ਨਾ ਜਾਵੇ। ਇਸੇ ਨੂੰ ਹੀ ਅਸਲ ਵਿੱਚ ਪ੍ਰੇਮ ਕਹਿੰਦੇ ਨੇ, ਇਹੀ ਪਿਆਰ ਹੈ। ਤੇ ਇੱਕ ਉਦਾਹਰਨ ਦੂਜੀ ਦੇ ਕੇ ਕਹਿੰਦੇ ਨੇ ਬਾਬਾ ਨਾਮਦੇਵ ਜੀ ਕਿ ਸੋਨਾ ਗੜ੍ਹ ਤੇ ਹਿਰੇ ਸੁਨਾਰਾ। ਕਹਿੰਦੇ ਜਿਵੇਂ ਸੁਨਿਆਰਾ ਹੈ, ਉਹ ਜਦੋਂ ਗਹਿਣੇ ਬਣਾਉਂਦਾ ਹੈ ਸੋਨੇ ਤੋਂ, ਤੇ ਭਾਗਾਂ ਵਾਲਿਓ, ਉਸ ਦਾ ਧਿਆਨ ਬਿਲਕੁਲ ਸੋਨੇ ਦੇ ਵਿੱਚ ਹੁੰਦਾ ਹੈ, ਕਿਉਂਕਿ ਵੇਖੋ ਸੋਨਾ ਬਹੁਤ ਕੀਮਤੀ ਚੀਜ਼ ਹੈ ਨਾ, ਇਸ ਕਰਕੇ ਉਹ ਗਹਿਣੇ ਬਣਾਉਂਦਾ ਹੈ ਜਦੋਂ ਸੋਨੇ ਦੇ, ਸਾਰਾ ਹੀ ਧਿਆਨ ਇਸ ਸੁਨਿਆਰੇ ਦਾ ਸੋਨੇ ਵਿੱਚ ਹੁੰਦਾ ਹੈ। ਭਾਵੇਂ ਕਿ ਗਾਹਕਾਂ ਦੇ ਨਾਲ ਗੱਲਾਂ ਵੀ ਮਾਰਦਾ ਹੋਵੇ, ਪਰ ਫਿਰ ਵੀ ਇਸ ਦਾ ਧਿਆਨ ਸੋਨੇ ਵਿੱਚ ਹੁੰਦਾ ਹੈ। ਜਿੰਨਾ ਧਿਆਨ ਸੁਨਿਆਰ ਦਾ ਸੋਨੇ ਦੇ ਗਹਿਣੇ ਬਣਾਉਣ ਲੱਗਿਆਂ ਉਹਦੇ ਵਿੱਚ ਹੁੰਦਾ ਹੈ, ਤੇ ਪੁਰਖਾ ਤੇਰਾ ਵੀ ਇੰਨਾ ਧਿਆਨ ਜਿਹੜਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹੋਵੇ, ਤੇਰੀ ਵੀ ਸਦਾ ਜਿਹੜੀ ਤਾਰ ਹੈ ਉੱਥੇ ਹੀ ਖੜਕਦੀ ਰਵੇ ਤੇ ਸਦਾ ਹੀ ਉਸ ਪਰਮਾਤਮਾ ਦੇ ਵਿੱਚ ਤੇਰਾ ਸਦਾ ਧਿਆਨ ਜੁੜਿਆ ਰਵੇ ਤੇ ਜਿਸ ਦੇ ਨਾਲ।